ਆਪਣੇ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਬਾਦਲ ਸਾਰੀ ਪਾਰਟੀ ਨੂੰ ਹੀ ਖੂਹ 'ਚ ਸਿੱਟ ਰਿਹਾ, ਸਿਰਫ ਆਪਦੀ ਚੌਧਰ ਦੀ ਖਾਤਰ ਸਾਰੇ ਵੱਡੇ ਵੱਡੇ ਲੀਡਰਾਂ ਦਾ ਭੋਗ ਪਾ ਰਿਹਾ ਤੇ ਬਿਲਕੁਲ ਪਾਰਟੀ ਨੂੰ ਖੁੱਡੇ ਲਾਈਨ ਲਾਤਾ ਇਹਨੇ। ਐਡੀ ਵੱਡੀ ਪਾਰਟੀ ਸਿੱਖਾਂ ਦੀ, ਐਡੀ ਵੱਡੀ ਸਿੱਖਾਂ ਦੀ ਤਾਕਤ ਇਹਨੇ ਫੜ ਕੇ ਸਾਰੀ ਮਿੱਟੀ 'ਚ ਰੋਲਤੀ। ਇਹਨੂੰ ਇਹ ਨਹੀਂ ਸਮਝ ਆਉਂਦੀ ਵੀ ਅਸੀਂ ਗੁਰੂ ਸਾਹਿਬ ਨੂੰ ਮੰਨਦੇ ਆਂ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆਂ, ਅਕਾਲ ਤਖਤ ਸਾਹਿਬ ਨੂੰ ਮੰਨਦੇ ਆਂ, ਤਾਂ ਹੀ ਅਸੀਂ ਸਿੱਖ ਆਂ, ਤਾਂ ਹੀ ਅਸੀਂ ਦੂਜਿਆਂ ਤੋਂ ਵੱਖਰੇ ਆਂ। ਵੀ ਅਸੀਂ ਆਪਦੇ ਅਕੀਦੇ ਦੇ ਅਕੋਰਡਿੰਗ, ਸਾਡੇ ਗੁਰੂ ਸਾਹਿਬ ਨੇ ਜੋ ਸਾਨੂੰ ਫਲਸਫਾ ਦਿੱਤਾ, ਅਸੀਂ ਉਹਦੇ ਅਕੋਰਡਿੰਗ ਚੱਲਦੇ ਆਂ। ਠੀਕ ਆ, ਕਈ ਮੇਰੇ ਅੱਗੇ ਕੇਸ ਨਹੀਂ ਰੱਖੇ, ਪਰ ਦਿਲੋਂ ਤਾਂ ਉਹ ਗੁਰੂ ਸਾਹਿਬ ਨੂੰ ਹੀ ਸਮਰਪਿਤ ਹੁੰਦਾ ਹਰ ਸਿੱਖ। ਤੇ ਉੱਥੋਂ ਜਦੋਂ ਅਕਾਲ ਤਖਤ ਸਾਹਿਬ ਤੋਂ ਕੋਈ ਵੀ ਹੁਕਮਨਾਮਾ ਸਾਹਿਬ ਆਉਂਦਾ ਤੇ ਉਹਨੂੰ ਜਦੋਂ ਇੱਦਾਂ ਰੇੜਕੇ ਦੇ ਵਿੱਚ ਪਾਇਆ ਜਾਂਦਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਆਪਣੇ ਹਿਸਾਬ ਨਾਲ ਉਹਨੂੰ ਘੁਮਾਇਆ ਜਾਂਦਾ, ਆਪਣੇ ਹਿਸਾਬ ਨਾਲ ਉਹਨੂੰ ਜਸਟੀਫਾਈ ਕੀਤਾ ਜਾਂਦਾ। ਤੇ ਇਹ ਚੀਜ਼ ਗੁਰੂ ਦਾ ਹੁਕਮ ਦੀ ਅਦੂਲੀ ਜੋ ਬੰਦਾ ਕਰੇ, ਉਹਨੂੰ ਸਿੱਖ ਕਦੇ ਮੂੰਹ ਨਹੀਂ ਲਾ ਸਕਦਾ, ਕਿਉਂਕਿ ਗੁਰੂ ਤੋਂ ਉੱਤੇ ਤਾਂ ਸਿੱਖ ਲਈ ਕੋਈ ਚੀਜ਼ ਨਹੀਂ। ਤੇ ਇਹ ਗੱਲ ਇਹਦੇ ਖਾਨੇ 'ਚ ਨਹੀਂ ਪੈ ਰਹੀ। ਤੇ ਇਹ ਜੇ ਦੋ ਚਾਰ ਇਹਦੇ ਨਾਲ ਤੁਰੇ ਫਿਰਦੇ ਆ, ਉਹ ਇਹਦੇ ਸਹੀ ਗੱਲ, ਸਹੀ ਫੀਡਬੈਕ ਇਹਦੇ ਪਤਾ ਨਹੀਂ ਕਿਉਂ ਨਹੀਂ ਆਉਣ ਦੇਣਾ ਚਾਹੁੰਦੇ, ਜਾਂ ਉਹਨਾਂ ਨੂੰ ਕੋਈ ਬੇੜਾ ਗਰਕ ਕਰਨ ਦਾ ਉਹਨਾਂ ਨੇ ਧਾਰ ਹੀ ਲਿਆ ਵੀ ਸਿੱਖਾਂ ਦਾ ਕੋਈ ਧੜਾ ਨਾ ਹੋਵੇ ਤੇ ਸਿੱਖ ਡਾਵਾਂ ਡੋਲ ਧੱਕੇ ਖਾਂਦੇ ਫਿਰਨ। ਤੇ ਨਾ ਇਹ ਸੁਖਬੀਰ ਨੂੰ ਹੋਰ ਸਾਰੀ ਇਹ ਤੇ ਵਲੈਤ ਦੀਆਂ ਗੱਲਾਂ ਕਰਦਾ, ਦੂਜੀਆਂ ਪਾਰਟੀਆਂ 'ਚ ਕੀ ਹੋ ਰਿਹਾ, ਸਾਰੀਆਂ ਇਹਨੂੰ ਗੱਲਾਂ ਪਤਾ ਹੈ, ਤੇ ਆਪਦੇ ਵਿੱਚ ਇਹਨੂੰ ਜੋ ਨਹੀਂ ਪਤਾ ਲੱਗ ਰਿਹਾ ਕਿ ਤੇਰਾ ਤਾਂ ਕੱਖ ਰਿਹਾ ਹੀ ਨਹੀਂ ਪੰਜਾਬ 'ਚ। ਤੇ ਫਿਰ ਦੇਖ ਲਓ, ਗੁਰੂ ਮਹਾਰਾਜ ਨੂੰ ਛੱਡ ਕੇ ਗੁਰੂ ਅਕਾਲ ਤਖਤ ਸਾਹਿਬ ਤੇ ਬਣੀ ਪਾਰਟੀ ਤੇ ਜਾਂਦਾ ਜਾਂਦਾ ਜਿਹਨੇ ਸਾਧ ਨੇ ਸਿੱਖੀ ਨੂੰ ਚੈਲੰਜ ਕੀਤਾ, ਉਹਦੇ ਕੇਸ ਹੀ ਖਤਮ ਕਰਾ ਗਿਆ। ਜੋ ਉਸ ਸਮੇਂ ਇਹਨੇ ਉਹ ਪੋਸ਼ਾਕ ਦਾ ਜੋ ਚੱਲਿਆ ਸੀ, ਗੁਰੂ ਸਾਹਿਬ ਦੀ ਨਕਲ ਕੀਤੀ ਇਹਨੇ, ਤੇ ਉਹ ਕੇਸ ਹੀ ਜਾਂਦਾ ਜਾਂਦਾ ਇਹ ਖਤਮ ਕਰਾ ਗਿਆ। ਤੇ ਜਾਣੀ ਉਹਨਾਂ ਦੇ ਚੱਕਰ 'ਚ ਇਹਨੇ ਐਸਾ ਕੌਮ ਦੇ ਜੜ੍ਹਾਂ 'ਚ ਤੇਲ ਪਾਇਆ ਕਿ ਹੁਣ ਉੱਧਰੋਂ ਵੀ ਇਹਨੂੰ ਛਿੱਤਰ ਪੈ ਰਹੇ ਆ, ਨਹੀਂ ਕੋਈ ਪੁੱਛਦਾ, ਤੇ ਸਿੱਖਾਂ 'ਚੋਂ ਵੀ ਗਿਆ। ਤੇ ਇਹਨੂੰ ਇਹ ਸਮਝ ਨਹੀਂ ਆਉਂਦੀ ਵੀ ਜੇ ਜਿਹੜੀ ਚੀਜ਼ ਬੇਸ ਆ, ਜਿੱਥੋਂ ਤੇਰੀ ਪਾਰਟੀ ਦੀ ਜੜ੍ਹ ਆ, ਪੰਥ ਆ ਜੜ੍ਹ, ਤੇ ਪੰਥ ਹੀ ਜੇ ਤੇਰੇ ਤੋਂ ਨਾਰਾਜ਼ ਆ ਤੇ ਦੂਜੇ ਤੇਰਾ ਕੌਣ ਸਾਥ ਦੇ ਦੂਗਾ? ਤੇ ਦੂਜਿਆਂ ਦੇ ਸਹਾਰੇ ਕਿੰਨਾ ਕੁ ਚਿਰ ਤੂੰ ਚੱਲ ਲੇਗਾ? ਤੇ ਇਹਨੂੰ ਜੋ ਫੀਡਬੈਕ ਦੇਣ ਵਾਲੇ ਬੰਦੇ ਆ, ਉਹ ਬੰਦੇ ਇੰਨਾ ਜ਼ਿਆਦਾ ਉਹ ਇਹਨੂੰ ਗਲਤ ਪਾਸੇ ਲਾ ਰਹੇ ਆ ਕਿ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਸਾਰੇ ਜਿੰਨਾ